bbmb ਨੇ ਯੂ ਟਰਨ ਮਾਰਿਆ। ਵੱਡੀ ਅਪਡੇਟ ਤੁਹਾਡੇ ਨਾਲ ਇਸ ਵੇਲੇ ਦੀ ਸਾਂਝੀ ਕਰ ਰਿਹਾ। ਸਭ ਤੋਂ ਪਹਿਲਾਂ pro punjab tv ਦੇ ਉੱਤੇ ਤਾਂ bbmb ਨੇ ਯੂ ਟਰਨ ਲੈ ਲਿਆ, ਸੈਕਟਰੀ ਦਾ ਤਬਾਦਲਾ ਕਰ ਦਿੱਤਾ ਗਿਆ। ਸੁਰਿੰਦਰ ਮਿੱਤਲ ਜੋ ਕਿ ਵਾਧੂ ਪਾਣੀ ਜਿਸ ਦੇ ਵੱਲੋਂ ਜਿਹੜਾ ਹਰਿਆਣੇ ਨੂੰ ਦੇਣ ਵਿੱਚ ਅਹਿਮ ਭੂਮਿਕਾ ਨਿਭਾਈ ਗਈ ਸੀ, ਤਾਂ ਉਸ ਦਾ ਤਬਾਦਲਾ ਕਰ ਦਿੱਤਾ ਗਿਆ। ਰਾਜਸਥਾਨ ਦੇ ਬਲਵੀਰ ਸਿੰਘ ਨੂੰ ਸਕੱਤਰ ਲਗਾ ਦਿੱਤਾ ਗਿਆ। ਵੱਡੀ ਅਪਡੇਟ ਤੁਹਾਡੇ ਨਾਲ ਇਸ ਵੇਲੇ ਦੀ ਸਾਂਝੀ ਕਰ ਰਿਹਾ। bbmb ਨੇ ਯੂ ਟਰਨ ਲਿਆ। ਲਗਾਤਾਰ ਪੰਜਾਬ ਦੇ ਵਿੱਚ ਵਿਰੋਧ ਕੀਤਾ ਜਾ ਰਿਹਾ ਸੀ, ਪੰਜਾਬ ਸਰਕਾਰ ਦੇ ਵੱਲੋਂ ਵਿਰੋਧ ਕੀਤਾ ਗਿਆ, ਤਾਂ ਉੱਥੇ ਹੀ ਪੰਜਾਬ ਦੇ ਜੋ ਮੁੱਖ ਇੰਜੀਨੀਅਰ ਉਹਨਾਂ ਦੇ ਵੱਲੋਂ ਅਹਿਮ ਭੂਮਿਕਾ ਨਿਭਾਈ ਗਈ। bbmb ਨੂੰ ਫੌਰੀ ਤੌਰ ਤੇ ਜਿਹੜਾ ਜੋ ਸੰਜੀਵ ਕੁਮਾਰ ਦਾ ਜੋ ਆਕਾਸ਼ਦੀਪ ਦਾ ਤਬਾਦਲਾ ਕੀਤਾ ਗਿਆ ਸੀਗਾ ਤੇ ਸੰਜੀਵ ਕੁਮਾਰ ਨੂੰ ਡਾਇਰੈਕਟਰ ਜਿਹੜਾ ਹੈ ਵਾਟਰ ਰੈਗੂਲੇਸ਼ਨ ਲਗਾਇਆ ਗਿਆ, ਉਸ ਦੀ ਜਿਹੜੀ ਆ ਬਦਲੀ ਫੌਰੀ ਤੌਰ ਤੇ ਰੋਕਣ ਦੇ ਲਈ ਜਿਹੜਾ ਆ ਕਿਹਾ ਗਿਆ ਸੀ, ਪੱਤਰ ਲਿਖਿਆ ਗਿਆ ਸੀਗਾ। ਉਸ ਦੇ ਬਾਅਦ ਸਖਤ ਵਿਰੋਧ ਜਿਹੜਾ ਪੰਜਾਬ ਦੇ ਵਿੱਚ ਦੇਖਣ ਨੂੰ ਮਿਲਿਆ, ਤਾਂ ਰਾਤੋਂ ਰਾਤ ਬਦਲੀ ਕਰ ਦਿੱਤੀ ਗਈ ਸੀਗੀ। ਤਾਂ ਹੁਣ bbmb ਦਾ ਯੂ ਟਰਨ ਵੱਜਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਸਿੱਧੇ ਤੌਰ ਤੇ ਜੇ ਗੱਲ ਕਰ ਲਈਏ ਤਾਂ ਸਕੱਤਰ ਜਿਹੜਾ ਉਹ ਬਦਲ ਦਿੱਤਾ ਗਿਆ, ਤਾਂ ਉੱਥੇ ਹੀ ਜਿਹੜੇ ਪੰਜਾਬ ਦੇ ਮੁੱਖ ਇੰਜੀਨੀਅਰ ਰਜੀਵ ਸੈਣੀ ਨੇ ਉਹਨਾਂ ਨੂੰ ਵੀ ਜਿਹੜਾ ਆ bbmb ਦੇ ਡਾਇਰੈਕਟਰ ਦਾ ਓਐਸਡੀ ਲਗਾ ਦਿੱਤਾ ਗਿਆ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਇਸ ਵੇਲੇ ਦੀ ਸਾਂਝੀ ਕਰ ਰਹੇ ਹਾਂ। ਸਭ ਤੋਂ ਪਹਿਲਾਂ pro punjab tv ਦੇ ਉੱਤੇ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦੇਣਾ ਚਾਹੁੰਦੇ ਹਾਂ ਕਿ bbmb ਨੇ ਯੂ ਟਰਨ ਮਾਰਿਆ ਆ, ਯੂ ਟਰਨ ਮਾਰਿਆ, ਜੋ ਕਿ ਰਾਤੋਂ ਰਾਤ ਬਦਲੀ ਕੀਤੀ ਗਈ ਸੀਗੀ, ਰਾਤੋਂ ਰਾਤ ਟਰਾਂਸਫਰ ਕਰ ਦਿੱਤਾ ਗਿਆ ਸੀਗਾ ਆਕਾਸ਼ਦੀਪ ਨੂੰ, ਜੋ ਕਿ ਡਾਇਰੈਕਟਰ ਸਨ ਵਾਟਰ ਰੈਗੂਲੇਸ਼ਨ ਦੇ, ਜਿੱਥੋਂ ਵਾਧੂ ਪਾਣੀ ਦਿੱਤਾ ਜਾਣਾ ਹੁੰਦਾ ਉਸ ਦੇ ਡਾਇਰੈਕਟਰ ਸਨ, ਉਹਨਾਂ ਦੀ ਬਦਲੀ ਕਰ ਦਿੱਤੀ ਗਈ ਸੀਗੀ ਤੇ ਉਹਨਾਂ ਦੀ ਜਗ੍ਹਾ ਹਰਿਆਣਾ ਦਾ ਸੰਜੀਵ ਕੁਮਾਰ ਜਿਹੜਾ ਉਹ ਲਗਾ ਦਿੱਤਾ ਗਿਆ ਸੀਗਾ। ਹਰਿਆਣਾ ਦਾ ਸੰਜੀਵ ਕੁਮਾਰ ਡਾਇਰੈਕਟਰ ਵਾਟਰ ਰੈਗੂਲੇਸ਼ਨ ਲਗਾਇਆ ਗਿਆ ਸੀਗਾ ਤੇ ਨਾਲ ਹੀ ਸੈਕਟਰੀ ਵੀ ਸੁਰਿੰਦਰ ਮਿੱਤਲ ਸੀਗਾ, ਜੋ ਸੈਕਟਰੀ ਸੀਗਾ ਜਿਸ ਦੇ ਵੱਲੋਂ ਪਹਿਲਾਂ ਵੀ ਹਰਿਆਣਾ ਨੂੰ ਵਾਧੂ ਪਾਣੀ ਦੇਣ ਵਿੱਚ ਅਹਿਮ ਭੂਮਿਕਾ ਨਿਭਾਈ ਗਈ ਸੀਗੀ, ਤਾਂ ਉਸ ਨੂੰ ਉਹ ਵੀ ਇੱਕ ਸੈਕਟਰੀ ਸੀਗਾ ਸੁਰਿੰਦਰ ਮਿੱਤਲ, ਉਸ ਨੂੰ ਬਦਲ ਦਿੱਤਾ ਗਿਆ। ਤਾਂ ਹੁਣ ਉਸ ਦੀ ਜਗ੍ਹਾ ਰਾਜਸਥਾਨ ਦਾ ਬਲਵੀਰ ਸਿੰਘ ਜਿਹੜੇ ਉਹਨਾਂ ਨੂੰ, ਰਾਜਸਥਾਨ ਦਾ ਜੋ ਇੰਜੀਨੀਅਰ ਹੈ ਬਲਵੀਰ ਸਿੰਘ, ਉਸ ਨੂੰ ਸੈਕਟਰੀ ਲਗਾ ਦਿੱਤਾ ਗਿਆ ਹੈ। ਰਾਜ ਨਾਲ ਹੀ ਜੋ ਪੰਜਾਬ ਇੰਜੀਨੀਅਰ ਹੈ ਰਜੀਵ ਸੈਣੀ, ਉਸ ਨੂੰ ਜੋ ਡਾਇਰੈਕਟਰ ਲਗਾਏ ਗਏ ਸੰਜੀਵ ਕੁਮਾਰ, ਉਹਨਾਂ ਦਾ ਓਐਸਡੀ ਲਗਾ ਦਿੱਤਾ ਗਿਆ। ਤਾਂ ਸਿੱਧੇ ਤੌਰ ਤੇ ਯੂ ਟਰਨ ਵੱਜਦਾ ਹੋਇਆ ਨਜ਼ਰ ਆਇਆ, ਕਿਉਂਕਿ ਲਗਾਤਾਰ ਜੇ ਗੱਲ ਕਰ ਲਈਏ ਤਾਂ ਇਸ ਦਾ ਵਿਰੋਧ ਕੀਤਾ ਜਾ ਰਿਹਾ ਹੈਗਾ। ਜੋ ਹਰਿਆਣਾ ਦੇ ਵੱਲੋਂ ਪਾਣੀ ਮੰਗਿਆ ਗਿਆ ਸੀਗਾ, ਉਸ ਦੇ ਬਾਅਦ bbmb ਦੀ ਮੀਟਿੰਗ ਹੁੰਦੀ ਹੈ, ਜੋ ਨੁਮਾਇੰਦਿਆਂ ਦੀ ਮੀਟਿੰਗ ਹੁੰਦੀ ਹੈ, ਤਾਂ ਉਸ ਦੇ ਵਿੱਚ ਐਲਾਨ ਕਰ ਦਿੱਤਾ ਜਾਂਦਾ ਕਿ ਹਰਿਆਣਾ ਨੂੰ ਪਾਣੀ ਦਿੱਤਾ ਜਾਵੇਗਾ, ਪਰ ਉਸ ਦਾ ਸਖਤ ਵਿਰੋਧ ਕੀਤਾ ਗਿਆ ਸੀਗਾ ਤੇ ਸਿੱਧੇ ਤੌਰ ਤੇ ਕਿਹਾ ਗਿਆ ਸੀਗਾ ਕਿ ਹਰਿਆਣਾ ਨੂੰ ਪਾਣੀ ਦਿੱਤਾ ਜਾਵੇਗਾ, ਪਰ ਪੰਜਾਬ ਸਰਕਾਰ ਦੀ ਜੋ ਕਹਿ ਸਕਦੇ ਕਿ ਸਹਿਮਤੀ ਤੋਂ ਬਿਨਾਂ ਇਹ ਪਾਣੀ ਨਹੀਂ ਦਿੱਤਾ ਜਾ ਸਕਦਾ ਸੀਗਾ। ਜਿਸ ਦੇ ਬਾਅਦ ਉਹਨਾਂ ਨੇ ਰਾਤੋਂ ਰਾਤ ਜਿਹੜਾ ਆ ਡਾਇਰੈਕਟਰ ਦੀ ਬਦਲੀ ਕੀਤੀ ਹੈ। ਰਾਤੋਂ ਰਾਤ ਸੰਜੀਵ ਕੁਮਾਰ ਜੋ ਕਿ ਸੇਫਟੀ ਜਿਹੜਾ ਡੈਮ ਸੇਫਟੀ ਦੇ ਜੋ ਮੇਨ ਡਾਇਰੈਕਟਰ ਨੇ, ਉਹ ਉਹਨਾਂ ਨੂੰ ਚੱਕ ਕੇ ਵਾਟਰ ਰੈਗੂਲੇਸ਼ਨ ਦੇ ਡਾਇਰੈਕਟਰ ਲਗਾ ਦਿੱਤਾ ਗਿਆ, ਜਿਨ੍ਹਾਂ ਦੇ ਕੋਲ ਤਜਰਬਾ ਵੀ ਨਹੀਂ ਸੀਗਾ। ਤਾਂ ਉਸ ਦੇ ਬਾਅਦ ਜਦੋਂ ਇਹ ਗੱਲ ਪਤਾ ਲੱਗਦੀ, ਹਾਲਾਂਕਿ bbmb ਨੇ ਦਾਅਵਾ ਕੀਤਾ ਕਿ ਆਕਾਸ਼ਦੀਪ ਨੇ ਕਿਹਾ ਸੀਗਾ ਮੇਰੀ ਟਰਾਂਸਫਰ ਕਰ ਦਿੱਤੀ ਜਾਵੇ, ਪਰ ਉਸ ਦੇ ਬਾਅਦ ਜੋ ਪੰਜਾਬ ਇੰਜੀਨੀਅਰ ਸੀਗਾ ਰਜੀਵ ਸੈਣੀ, ਉਸਨੇ ਪੱਤਰ ਲਿਖਿਆ, ਉਸਨੇ ਚਿੱਠੀ ਲਿਖੀ bbmb ਨੂੰ ਤੇ ਸਿੱਧੇ ਤੌਰ ਤੇ ਕਿਹਾ ਕਿ ਇਸ ਬਦਲੀ ਨੂੰ ਫੌਰੀ ਤੌਰ ਤੇ ਰੋਕਿਆ ਜਾਵੇ, ਕਿਉਂਕਿ ਆਕਾਸ਼ਦੀਪ ਨੇ ਇਹਨਾਂ ਸਾਰੇ ਇਲਜ਼ਾਮਾਂ ਨੂੰ ਸਿੱਧੇ ਤੌਰ ਤੇ ਨਕਾਰਿਆ, ਕਿਹਾ ਕਿ ਮੈਂ ਕੋਈ ਵੀ ਬਦਲੀ ਕਰਾਉਣ ਦੀ ਗੱਲ ਜਿਹੜੀ ਆ ਨਹੀਂ ਕੀਤੀ। ਤਾਂ ਉਸ ਦੇ ਬਾਅਦ ਮਾਹੌਲ ਲਗਾਤਾਰ ਪੰਜਾਬ ਦੇ ਵਿੱਚ ਵੀ ਭਖਦਾ ਹੋਇਆ ਨਜ਼ਰ ਆ ਰਿਹਾ, ਸਿਆਸੀ ਕਹਿ ਸਕਦੇ ਸਿਆਸੀ ਮੈਦਾਨ ਭਖਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਸਿੱਧੇ ਤੌਰ ਤੇ ਜੋ ਪੰਜਾਬ ਸਰਕਾਰ ਉਸਦੇ ਨੁਮਾਇੰਦਿਆਂ ਵੱਲੋਂ ਲਗਾਤਾਰ ਸਵਾਲ ਚੁੱਕੇ ਜਾ ਰਹੇ ਸੀਗੇ bbmb ਨੂੰ ਲੈ ਕੇ, ਜਿਹੜਾ ਜੋ ਉਸ ਦੇ ਵੱਲੋਂ ਫੈਸਲਾ ਕੀਤਾ ਗਿਆ ਸੀਗਾ, ਤੇ ਪੰਜਾਬ ਦੇ ਵਿੱਚ ਜੋ ਬੀਜੇਪੀ ਦੇ ਨੁਮਾਇੰਦੇ ਨੇ, ਬੀਜੇਪੀ ਦੇ ਲੀਡਰ ਨੇ, ਬੀਜੇਪੀ ਦੇ ਜੋ ਵੀ ਚਾਹੇ ਕੇਂਦਰੀ ਮੰਤਰੀ ਨੇ, ਉਹਨਾਂ ਦੇ ਘਰਾਂ ਦੇ ਬਾਹਰ ਪ੍ਰਦਰਸ਼ਨ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਕੀਤਾ ਜਾਣ ਲੱਗਿਆ। ਤਾਂ ਉਸ ਦੇ ਬਾਅਦ ਹੁਣ bbmb ਦਾ ਯੂ ਟਰਨ ਵੱਜਿਆ, ਪੰਜਾਬ ਤੇ ਰਾਜਸਥਾਨ ਨੂੰ ਨੂੰ ਜਿਹੜੀ ਹੈ ਪ੍ਰਤੀਨਿਧਤਾ ਜਿਹੜੀ ਹੈ ਦੇ ਦਿੱਤੀ ਗਈ ਹੈ। ਸਿੱਧੇ ਤੌਰ ਤੇ ਕਹਿ ਸਕਦੇ ਉਹਨਾਂ ਦੇ ਨੁਮਾਇੰਦੇ ਅੱਗੇ ਕਰਕੇ ਰੱਖ ਲਏ ਗਏ, ਕਿਉਂਕਿ ਡਾਇਰੈਕਟਰ ਜੋ ਲਗਾਏ ਗਏ ਨੇ ਉਹਨਾਂ ਦੇ ਓਐਸਡੀ ਪੰਜਾਬ ਇੰਜੀਨੀਅਰ ਬਣਾ ਦਿੱਤੇ ਗਏ ਨੇ ਤੇ ਸਕੱਤਰ ਵੀ ਬਦਲ ਦਿੱਤੇ ਗਏ ਨੇ। ਜੋ ਸਕੱਤਰ ਸੁਰਿੰਦਰ ਮਿੱਤਲ ਹਰਿਆਣੇ ਦੇ ਸੀ, ਉਹਨਾਂ ਨੂੰ ਬਦਲ ਕੇ ਰਾਜਸਥਾਨ ਦੇ ਬਲਬੀਰ ਸਿੰਘ ਨੂੰ ਸਕੱਤਰ।